ਟੀਮ ਦੇ ਵਿੱਚੋਂ ਜਦੋਂ ਆਫਰ ਕੀਤਾ ਵੀ ਪਿਕਚਰ ਖਿੱਚ ਲਿਓ, ਜੇ ਲੈ ਲਿਆ, ਚਾਂਸ ਲਿਆ ਸੀ ਉਹਦਾ, ਪਰ ਉਹ ਚਾਂਸ ਸਾਡਾ ਬੜਾ ਵਧੀਆ ਢੰਗ ਨਾਲ ਸਿਰੇ ਚੜ ਗਿਆ। ਉਹਦੇ ਵਿੱਚ ਉਹ ਉਹ ਜਿਹੜਾ ਉਹ ਜਿਹੜਾ ਚਾਂਸ ਹੈ, ਉਹ ਬੜਾ ਵਧੀਆ ਢੰਗ ਨਾਲ ਸਿਰੇ ਚੜ ਗਿਆ। ਜਦੋਂ ਉਹਨਾਂ ਨੇ ਫਰੂਟੀ ਲੈ ਕੇ, ਉਹ ਜਿਹੜੀ ਗਲੂਕੋਨ ਡੀ ਲੈ ਕੇ ਪੀਣ ਦੀ ਉਹਦੇ ਚੋਂ ਕੀਤੀ, ਜਦੋਂ ਉਹ ਪੀਣ ਲੱਗੇ ਤਾਂ ਇੱਕ ਪਾਸੇ ਖੜੇ ਮੁਲਾਜ਼ਮ ਨੇ ਉਹਦੀ ਪਿਕਚਰ ਕਲਿੱਕ ਕਰ ਲਈ। ਉਹ ਪਿਕਚਰ ਕਲਿੱਕ ਕੀਤਾ, ਫਿਰ ਸਾਰਾ ਵੈਰੀਫਾਈ ਕੀਤਾ, ਇਹ ਉਹ ਆਪਸ ਦੇ ਵਿੱਚ ਬਹਿ ਕੇ ਡਿਸਕਸ ਕੀਤਾ ਤੇ ਉਸ ਤੋਂ ਬਾਅਦ ਕਈ ਕਿਲੋਮੀਟਰ ਉਹਨਾਂ ਦੇ ਨਾਲ ਤੁਰਦੇ ਆਏ ਆਰਾਮ ਦੇ ਨਾਲ, ਕਿਉਂਕਿ ਕਿਸੇ ਲੈਵਲ ਤੇ ਸ਼ੱਕ ਨਾ ਹੋਵੇ, ਤੇ ਫਿਰ ਕਾਬੂ ਕਰ ਲਿਆ। ਇਸ ਕਰਕੇ ਇਹਨੂੰ ਇਹ ਕਹਿਣਾ ਵੀ ਉੱਥੇ ਕੋਈ ਲੰਗਰ ਲਾ ਕੇ ਫਰੂਟੀ ਦਾ ਬੈਠੇ ਸੀ, ਇਹ ਗਲਤ ਗੱਲ ਹੈ। ਪਲੀਜ਼ ਇਹ ਨਾ ਕਹੋ। ਪਰ ਹਾਂ, ਇਹਦੇ ਵਿੱਚ ਉਸ ਜੂਸ ਦਾ ਉਹਦੇ ਵਿੱਚ ਉਹਦਾ ਵੀ ਰੋਲ ਹੈ, ਕਿਉਂਕਿ ਜਿਹੜਾ ਵੀ ਉੱਥੋਂ ਟਰੈਵਲ ਕਰਕੇ ਆਉਂਦਾ, ਕਿਸੇ ਨੂੰ ਵੀ ਇਹ ਕੋਈ ਆਫਰ ਕਰਦਾ, ਨਾਰਮਲੀ ਉਹ ਪੀ ਲੈਂਦੇ ਆ, ਪਰ ਉਹ ਕੋਈ ਸਭ ਨੂੰ ਵੰਡਣ ਦੀ ਬਜਾਏ ਜਿਹਦੇ ਤੇ ਸ਼ੱਕ ਸੀਗਾ ਉਸੇ ਨੂੰ ਅਸੀਂ ਦਿੱਤਾ ਗਿਆ ਸੀ। ਵਨ ਥਿੰਗ ਬੜੀ ਕਲੀਅਰ। ਤੇ ਛੋਟੇ ਹੁੰਦੇ ਆ ਇੱਕ ਕਹਾਵਤ ਆਪਾਂ ਸੁਣੀ ਹੈ, ਚੋਰਾਂ ਨੂੰ ਮੋਰ, ਪਰ ਇਹ ਤਾਂ ਇੱਕ ਡਿਫਰੈਂਟ ਜਿਹੀ ਗੱਲ ਹੋ ਗਈ ਕਿ ਡਾਕੂ ਜਿਹੜਾ ਡਾਕਾ ਮਾਰਨ ਵਾਲਿਆਂ ਦਾ ਸਮਾਨ ਚੋਰੀ ਹੋ ਗਿਆ। ਅਸੀਂ ਡਾਕੂ ਜਿੰਨੇ ਦਸੇ ਦੇ ਦਸੇ ਬੰਦੇ ਸੀ, ਅਸੀਂ ਫੜ ਚੁੱਕੇ ਹਾਂ। ਆਲ ਜਿਹੜੇ ਦਸ ਜਿਹੜੇ ਉੱਥੋਂ ਤੱਕ ਹੁਣ ਤੱਕ ਦੀ ਤਫਤੀਸ਼, ਹਜੇ ਤਫਤੀਸ਼ ਬੰਦ ਨਹੀਂ ਹੋਈ, ਹਜੇ ਚੱਲ ਰਹੀ ਹੈ ਤਫਤੀਸ਼। ਸਾਰੇ ਦਸੇ ਦੇ ਦਸੇ ਬੰਦੇ ਇਨਵੋਲਵ ਹੋ ਗਏ। ਗੱਲ ਕੀ ਹੋਈ, ਨੈਕਸਟ ਡੇ ਜਦੋਂ ਕੈਸ਼ ਲੈ ਕੇ ਜਾ ਕੇ ਉਹਦੇ ਉਹਦੇ ਜਿਹੜਾ ਹੈਗਾ ਅਰਨ ਕੋਚ ਦਾ ਜਿਹੜਾ ਦੋਸਤ ਆ ਨੀਰਜ, ਅਰਨ ਕੋਚ ਆਪਣਾ ਮੁਲਜ਼ਮ ਹੈ, ਉਹਨੇ ਆਪਣੇ ਸਾਥੀ ਬਾਹਰ ਸ਼ਿਵਰਲੇ ਖੜੀ ਕਾਰ ਹੈ ਜਿਹੜੀ ਉਹ ਖੜੀ ਕਰ ਲਈ। ਉਹਦਾ ਦੋਸਤ ਹੈ ਨੀਰਜ, ਨੀਰਜ ਨੇ ਉਹਦੇ ਤੋਂ ਪੈਸੇ ਮੰਗੇ। ਉਹਨੂੰ ਇਹ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਵਾਰਦਾਤ ਕੀਤੀ ਹੈ। ਨੀਰਜ ਨੇ ਪੈਸੇ ਮੰਗੇ ਤੇ ਅਰਨ ਕੋਚ ਨੇ ਜਿਹੜਾ ਉਹ ਕਹਦੇ ਆ ਵੀ ਉਹਨੂੰ ਨਾ ਕਰਤੀ। ਇੱਕ ਹੋਰ ਇੰਪੋਰਟੈਂਟ ਗੱਲ ਇਹਦੇ ਵਿੱਚ, ਉਹਨੇ ਨਾ ਕਰਤੀ, ਉਹਨਾਂ ਨੇ ਸੋਚਿਆ ਵੀ ਕੋਈ ਗੱਲ ਨਹੀਂ, ਕਾਰ ਆਪਾਂ ਨੂੰ ਪਤਾ ਹੈ, ਤੇ ਕਾਰ ਦੇ ਵਿੱਚੋਂ ਚੋਰੀ ਕਰਦੇ। ਉਹਨਾਂ ਨੇ ਸ਼ੀਸ਼ਾ ਤੋੜ ਕੇ ਲਗਭਗ ਇੱਕ ਕਰੋੜ ਰੁਪਇਆ ਚੋਰੀ ਕਰ ਲਿਆ ਉਸ ਕਾਰ ਦੇ ਵਿੱਚੋਂ, ਜਿਹਦੇ ਚੋਂ ਦੋ ਕਰੋੜ ਪੱਚੀ ਲੱਖ ਮਿਲਿਆ ਸਾਨੂੰ। ਅਸੀਂ ਦਸੇ ਦੇ ਦਸੇ ਡਕੈਤ ਫੜੇ, ਅੱਗੇ ਚੋਰੀ ਕਰਨ ਵਾਲੇ ਗਾਂਹ ਚੋਰ ਫੜੇ। ਡਕੈਤਾਂ ਦੇ ਵੀ ਚੋਰੀ ਹੋ ਜਾਂਦੀ ਹੈ। ਇੱਕ ਦੇਖੋ, ਬੜੀ ਇਹ ਸਮਾਜ ਦੇ ਵਿੱਚ ਡਿਫਰੈਂਟ ਗੱਲ ਹੈ। ਜਿਹਨੇ ਡਾਕਾ ਮਾਰਿਆ ਕਾਰ ਦੇ ਵਿੱਚ ਉਹ ਪੈਸੇ ਸੀ, ਉਹ ਪੈਸੇ ਮੰਗਣ ਤੇ ਉਹਦੇ ਇੱਟ ਨਾਲ ਮਾਰ ਕੇ ਪਿਛਲਾ ਛੋਟਾ ਸ਼ੀਸ਼ਾ ਜਿਹੜਾ ਜਦੋਂ ਸਾਡੀ ਰਿਕਵਰੀ ਹੋਈ ਸੀ ਉਹਦੇ ਉੱਤੇ ਕਵਰ ਪਾਇਆ ਹੋਇਆ ਸੀ ਕਾਰ ਦੇ, ਤੇ ਅਸੀਂ ਜਦੋਂ ਕਾਰ ਦੇ ਬੜੀ ਹੈਰਾਨਗੀ ਸੀ ਵੀ ਸ਼ੀਸ਼ਾ ਕਿਵੇਂ ਟੁੱਟ ਗਿਆ। ਸਾਨੂੰ ਲੱਗਦਾ ਸੀ ਜਾਂ ਪਹਿਲਾਂ ਟੁੱਟਿਆ ਹੋਇਆ ਜਾਂ ਹੋਰ ਆ, ਉਹ ਗੱਲ ਸਮਝ ਨਹੀਂ ਆ ਰਹੀ ਸੀ। ਕਰਦੇ ਕਰਦਿਆਂ ਤਫਤੀਸ਼ ਦੇ ਵਿੱਚ ਉਹਦੇ ਵਿੱਚ ਸਾਨੂੰ ਇਹ ਗੱਲ ਕਲੀਅਰ ਹੋ ਗਈ। ਅੱਜ ਤੁਹਾਡੇ ਕੋਲੇ ਇੱਕ ਕਰੋੜ ਟੋਟਲ ਛੇ, ਹਾਂ, ਮਤਲਬ ਕਿ ਲਗਭਗ ਸੱਤ ਕਰੋੜ ਰੁਪਇਆ ਅਸੀਂ ਇਸ ਕੇਸ ਦੇ ਵਿੱਚ ਰਿਕਵਰ ਕਰ ਚੁੱਕੇ ਆ। ਇਹ ਵੀ ਇਹਨੂੰ ਕਹਿ ਸਕਦੇ ਆ ਵੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਰਿਕਵਰੀ ਹੈ ਇਹ ਟੀਮ ਦੇ ਕਾਰਨ ਹੋਈ ਹੈ। ਇਹਦੇ ਵਿੱਚ ਮੈਂ ਦੋ ਤਿੰਨ ਚੀਜ਼ਾਂ ਜਿਹੜੀਆਂ ਤੁਹਾਡੇ ਇੰਟਰਸਟ ਦੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਇਹਦੇ ਵਿੱਚੋਂ ਜਿਹੜਾ ਇਹ ਇਹਦੇ ਵਿੱਚ ਜਿਹੜਾ ਹੈਗਾ ਉਹਨੂੰ ਮਨਜਿੰਦਰ ਸਿੰਘ ਕੋਲੋਂ, ਮਨਜਿੰਦਰ ਮਣੀ ਕੋਲੋਂ ਮੁੱਖ ਸਾਜ਼ਿਸ਼ ਕਰਤਾ ਜਿਹੜਾ ਇੱਕ ਕਰੋੜ ਪੰਜਾਹ ਲੱਖ। ਮਨਦੀਪ, ਇੱਕ ਹੋਰ ਸੱਚ ਗੱਲ, ਫੜਨ ਵਾਲੇ ਦੋ ਮਨਦੀਪ ਰਹਿ ਗਏ ਤੇ ਭੱਜਣ ਵਾਲੇ ਤਿੰਨ ਹੋ ਗਏ। ਇਹ ਤਿੰਨ ਮਨਦੀਪ ਫੜੇ ਗਏ। ਇਹਦੇ ਵਿੱਚੋਂ ਜਿਹੜੇ ਫੜੇ ਗਏ ਆ ਉਹਦੇ ਵਿੱਚੋਂ ਨੂੰ ਹੈਗਾ, ਉਹਦੇ ਚ ਹੈਗਾ ਮਨਦੀਪ ਉਰਫ ਮੋਨਾ ਤੇ ਮਨਦੀਪ ਏਲੀਅਸ ਵਿੱਕੀ ਤੇ ਮਨਦੀਪ ਕੁਮਾਰ ਬੱਬੂ। ਤਿੰਨ ਜਿਹੜੇ ਮਨਦੀਪ ਸੀ ਇਸ ਇਨਵੋਲਵਮੈਂਟ ਦੇ ਵਿੱਚ ਸੀ, ਤੇ ਉਹ ਹੁਣ ਤੁਸੀਂ ਦੇਖ ਲਓ ਵੀ ਔਖਾ ਹੀ ਕੰਮ ਸੀ। ਫੜਨ ਵਾਲੇ ਦੋ ਮਨਦੀਪ ਤੇ ਬਾਕੀ ਟੀਮ ਵਾਰਦਾਤ ਵਾਲੇ ਤਿੰਨ ਮਨਦੀਪ। ਪਰ ਵਾਅਦਾ ਤੁਹਾਡੇ ਨਾਲ ਸੀ ਵੀ ਫੜ ਕੇ ਲਿਆਵਾਂਗੇ, ਖਿੱਚ ਕੇ ਲਿਆਵਾਂਗੇ, ਇੱਥੇ ਤੁਹਾਡੇ ਅੱਗੇ ਪੇਸ਼ ਕਰਾਂਗੇ। ਕਈ ਸਾਥੀਆਂ ਨੂੰ ਇਤਬਾਰ ਨਹੀਂ ਆਉਂਦਾ ਸੀ, ਤੁਹਾਡੇ ਵਿੱਚੋਂ ਕਹਿੰਦੇ ਸੀ ਜੀ ਜਿਹੜੀ ਤੁਸੀਂ ਗੱਲ ਕਹੀਏ ਪੁੱਗ ਜੂ, ਤੇ ਮੈਂ ਕਿਹਾ ਅਸੀਂ ਸੌਣਾ ਹੀ ਨਹੀਂ ਓਨਾ ਚਿਰ ਜੇ ਨਾ ਪੁੱਗੂਗੀ। ਤੇ ਉਹ ਉਸ ਗੱਲ ਹੀ ਤੇ ਉਹ ਤਾਂ ਚਲੋ ਪੁੱਗ ਗਈ। ਹੁਣ ਇਹਦੇ ਵਿੱਚੋਂ ਜਿਹੜੀ ਮਨਜਿੰਦਰ ਮਨੀ ਜਿਹੜਾ ਇੱਕ ਕਰੋੜ ਪੰਜਾਹ ਲੱਖ, ਹੁਣ ਇੰਨੀ ਲੰਮੀ ਚੌੜੀ ਹਿਸਟਰੀ ਹੋ ਗਈ, ਸਾਰੇ ਯਾਦ ਨਹੀਂ ਰਹਿੰਦੇ, ਲਿਖ ਕੇ ਲਿਆਇਆ, ਪਹਿਲਾਂ ਤਾਂ ਸਾਰੇ ਮੈਨੂੰ ਯਾਦ ਸੀ। ਮਨਦੀਪ ਉਰਫ ਵਿੱਕੀ ਕੋਲੋਂ ਪੰਜਾਹ ਲੱਖ, ਹਰਵਿੰਦਰ ਏਲੀਅਸ ਬੱਬੂ ਕੋਲੋਂ ਪਝੱਤਰ ਲੱਖ, ਪਰਮਜੀਤ ਪੰਮਾ ਕੋਲੋਂ ਪੱਚੀ ਲੱਖ, ਹਰਪ੍ਰੀਤ ਕੋਲੋਂ ਪੱਚੀ ਲੱਖ, ਨਰਿੰਦਰ ਹੈਪੀ ਕੋਲੋਂ ਪੱਚੀ ਲੱਖ, ਅਮਨ ਦੀ ਮਨਦੀਪ ਉਰਫ ਮੋਨਾ ਕੋਲੋਂ ਬਾਰਾਂ ਲੱਖ, ਜਸਵਿੰਦਰ ਸਿੰਘ ਕੋਲੋਂ ਨੌ ਲੱਖ ਜਿਹੜਾ ਮੋਨਾ ਦਾ ਹਸਬੰਡ ਹੈ, ਅਰੁਣ ਕੁਮਾਰ ਕੋਚ ਕੋਲੋਂ ਦਸ ਲੱਖ, ਅਦਿੱਤਿਆ ਉਰਫ ਨੰਨੀ ਕੋਲੋਂ ਦਸ ਲੱਖ, ਗੁਰਪ੍ਰੀਤ ਏਲੀਅਸ ਗੋਪਾ, ਜਿਹਦਾ ਤੁਹਾਨੂੰ ਗੋਪਾ ਨਾਂ ਦੱਸਿਆ ਸੀ, ਅਸੀਂ ਉਹਦੇ ਤੇ ਵਰਕ ਕਰ ਰਹੇ ਸੀ, ਉਹ ਸਾਨੂੰ ਗੁਰਪ੍ਰੀਤ ਪਤਾ ਸੀ ਉਹਦੇ ਚ। ਗੁਰਪ੍ਰੀਤ ਔਰ ਗੋਪਾ ਦਸ ਲੱਖ, ਨੀਰਜ ਵੀਹ ਲੱਖ, ਮਨਦੀਪ ਉਰਫ ਬੱਪੂ ਵੀਹ ਲੱਖ, ਪ੍ਰਿੰਸ ਵੀਹ ਲੱਖ, ਅਭੀ ਸਿੰਗਲਾ ਦਸ ਲੱਖ, ਗੌਰਵ ਜਿਹੜਾ ਇਹਦੇ ਵਿੱਚ ਹੈ, ਗੌਰਵ ਗੁਲਸ਼ਨ ਹੈ, ਉਹਦੇ ਤੋਂ ਹਜੇ ਕੋਈ ਰਿਕਵਰੀ ਨਹੀਂ। ਤੇ ਗੱਡੀ ਜਿਹੜੀ ਹੈ ਇੱਕ ਕਰੂਜ਼ ਜਿਹੜੀ ਹੈਗੀ ਹੈ ਸ਼ਿਵਰਲੇ ਕਰੂਜ਼, ਉਹਦੇ ਵਿੱਚੋਂ ਦੋ ਕਰੋੜ ਪੱਚੀ ਲੱਖ ਸੱਤ ਸੌ ਰੁਪਇਆ ਰਿਕਵਰ ਹੋਇਆ। ਟੋਟਲ ਇਹਦੇ ਚੋਂ ਜਿਹੜਾ ਹੋ ਗਿਆ ਆਪਣਾ ਨਹੀਂ ਛੇ ਕਰੋੜ ਛਿਆਨਵੇਂ ਤੇ ਪਲੱਸ ਸੱਤ ਕਰੋੜ ਛੇ ਛੇ ਕਰੋੜ ਛਿਆਨਵੇਂ।
ਛੇ ਕਰੋੜ ਛਿਆਨਵੇਂ ਲੱਖ ਸੱਤ ਸੌ ਐਕਸਟਰਾ, ਸੱਤ ਸੌ
ਯਾਰ ਆ ਕਿਤੇ ਮੈਨੂੰ ਤੁਸੀਂ ਉਲਝਾ ਕੇ ਕਰੋੜ ਮੇਰੇ ਖਾਤੇ 'ਚ ਨਾ ਪਾ ਦਿਓ।
ਸੱਤ ਸੌ ਰੁਪੀਸ ਐਕਸਟਰਾ।
ਅੱਛਾ, ਫਿਰ ਇਹਦੇ ਵਿੱਚ ਉਹਨੂੰ ਜਿਹੜੀ ਇੱਕ ਇੱਕ ਹੋਰ ਪਲੀਜ਼ ਉਹਨੂੰ ਇਹਦੇ 'ਚ ਸੁਣਿਓ ਜੀ। ਮਨਜਿੰਦਰ ਮਣੀ ਆ ਜਿਹੜਾ ਸੀਐਮਸੀ ਕੰਪਨੀ ਦੇ ਵਿੱਚ ਕੈਸ਼ ਪਾਉਣ ਦਾ ਕਸਟੋਡੀਅਨ ਕਹਿੰਦੇ ਆ ਉਹਨੂੰ, ਕਸਟੋਡੀਅਨ ਦਾ ਕੰਮ ਕਰਦਾ ਸੀ। ਮਨਦੀਪ ਉਰਫ ਵਿੱਕੀ ਰੰਗ ਕਰਨ ਦਾ, ਘਰਾਂ ਦੇ ਵਿੱਚ ਰੰਗ ਕਰਨ ਦਾ ਕੰਮ ਕਰਦਾ ਸੀ। ਹਰਵਿੰਦਰ ਉਰਫ ਲੰਬੂ ਜਿਹੜਾ ਹੈਗਾ ਲੱਕੜ ਮਿਸਤਰੀ ਦਾ ਕੰਮ ਕਰਦਾ। ਫਿਰ ਉਹਦੇ ਚੋਂ ਪਰਮਜੀਤ ਉਰਫ ਪੰਮਾ ਸ਼ੈਲਰ ਵਿੱਚ ਪੱਲੇਦਾਰੀ ਦਾ ਕੰਮ ਕਰਦਾ। ਨਰਿੰਦਰ ਹੈਪੀ ਪੱਲੇਦਾਰੀ ਦਾ ਕੰਮ ਕਰਦਾ। ਫਿਰ ਮਨਦੀਪ ਉਰਫ ਮੋਨਾ ਆਪਣੇ ਆਪ ਨੂੰ ਵਕੀਲ ਦੱਸਦੀ ਸੀ ਜਿਹੜੀ ਉਹ ਸੀ। ਜਸਵਿੰਦਰ ਕੇਟਰਿੰਗ ਦਾ ਕੰਮ ਕਰਦਾ ਸੀ। ਇਹ ਹਰਪ੍ਰੀਤ ਸਿੰਘ ਏਸੀ ਇਨਵਰਟਰ ਦਾ ਵੇਖਿਆ ਜਾਵੇ ਤਾਂ ਉਹਨਾਂ ਨੇ ਕੋਈ ਕਰੈਕਟਰ ਛੱਡਿਆ ਨਹੀਂ, ਮਤਲਬ ਜਿਹੜਾ ਕੰਪਲੀਟ ਕਿਸੇ ਨੇ ਨਵੀਂ ਕੋਠੀ ਪਾਉਣੀ ਹੋਵੇ ਤਾਂ ਸਾਰੀ ਟੀਮ ਤਿਆਰ ਸੀ। ਫਿਰ ਉਹਦੇ ਵਿੱਚ ਹਰਪ੍ਰੀਤ ਜਿਹੜਾ ਏਸੀ ਇਨਵਰਟਰ ਦੀ ਦੁਕਾਨ ਤੇ ਕੰਮ ਕਰਦਾ ਸੀ। ਤੇ ਫਿਰ ਅਰੁਣ ਕੁਮਾਰ ਹੈ ਜਿਹੜਾ ਪੀਟੀਈ ਦੀ ਪੜ੍ਹਾਈ ਕਰ ਰਿਹਾ ਸੀ, ਬਾਹਰ ਜਾਣ ਵਾਸਤੇ ਤਿਆਰੀ ਕਰ ਰਿਹਾ ਸੀ। ਅਦਿੱਤਿਆ ਜਿਹੜਾ ਬੀਏ ਵਿੱਚ ਪੜ੍ਹ ਰਿਹਾ ਸੀ ਤੇ ਗੁਰਪ੍ਰੀਤ ਹੈ ਜਿਹੜਾ ਭੱਠੇ ਤੇ ਕੰਮ ਕਰਦਾ ਸੀ। ਇੱਕ ਹੋਰ ਗੱਲ ਇੰਪੋਰਟੈਂਟ, ਇਹਨਾਂ ਨੇ ਜਿਹੜਾ ਕੈਸ਼, ਇਹ ਮਣੀ ਨੇ ਇਹਨਾਂ ਨੂੰ ਕਹਿਤਾ, ਮਨਜਿੰਦਰ ਮਣੀ ਨੇ, ਕਿ ਇਹ ਕੈਸ਼ ਜੇ ਚਲਾਓਗੇ ਤਾਂ ਫੜੇ ਜਾਓਗੇ। ਇਹਨਾਂ ਦੇ ਵਿੱਚੋਂ ਮੈਜੋਰਟੀ ਦੇਖੋ ਉਹ ਉੱਧਰ ਚਲੇ ਗਏ, ਉਹਨਾਂ ਨੇ ਆਪਦਾ, ਇਹਨਾਂ ਨੇ ਵੀ ਨਿਕਲਣਾ ਹੀ ਸੀ। ਇਹਨਾਂ ਨੇ ਸੋਚਿਆ ਹਜੇ ਵੰਡਿਆ ਨਹੀਂ ਪ੍ਰੋਪਰ ਤੇ ਪ੍ਰੋਪਰ ਉਹਨਾਂ ਨੂੰ ਦੱਸਿਆ ਨਹੀਂ। ਇਹਨਾਂ ਨੇ ਕਿਹਾ ਕਿਤੇ ਖਰਚ ਨਾ ਜਾਣ, ਬਹਿ ਕੇ ਇਹਦਾ ਹਿਸਾਬ ਕਿਤਾਬ ਜੋੜਨਾ ਹੈ। ਇਹਨੇ ਕਿਹਾ ਵੀ ਇਹਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਖਬਰਾਂ ਆਈਆਂ ਸੀ ਕੋਈ ਚਿੱਪ ਪਾਈ ਵੀ ਹੈ ਸਰਕਾਰ ਨੇ, ਤੇ ਉਹ ਜਿਹੜੀ ਹੈ ਵੀ ਜੇ ਖਰਚਿਆ ਤਾਂ ਤੁਸੀਂ ਫੜੇ ਜਾਵਾਂਗੇ, ਕਿਉਂਕਿ ਮੈਜੋਰਟੀ ਇਹਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਨਵੇਂ ਨੋਟ ਵੀ ਹੈ ਆ, ਜਿਹੜੇ ਆ ਨਵੇਂ ਨੋਟ ਆ ਜਿਹੜੇ, ਉਹਦੇ ਵਿੱਚੋਂ ਉਹਨੇ ਕਿਹਾ ਵੀ ਜਿਹਨੇ ਖਰਚ ਲਏ ਪੈਸੇ ਉਹ ਗੌਰਮੈਂਟ ਨੇ ਸਾਰੇ ਪੈਸਿਆਂ ਦਾ ਉੱਥੇ ਦੇ ਦੇਣਾ ਤੇ ਤੁਹਾਡਾ ਉਸ ਦੇ ਵਿੱਚੋਂ ਉਹਦਾ ਟਰੇਸ ਹੋ ਜਾਣਾ ਹੈ।
ਮੈਜੋਰਟੀ ਬੰਦਿਆਂ ਨੇ ਇਹ ਗੱਲ ਕਹੀ ਆ, ਵੰਡੇ ਜ਼ਰੂਰ ਆ, ਗਾਂਹ ਦੀ ਗਾਂਹ ਵੰਡੇ ਆ ਇੱਕ ਦੂਜੇ ਨੂੰ, ਤੇ ਮੈਜੋਰਟੀ ਬੰਦਿਆਂ ਨੇ ਇਹ ਕਿਹਾ ਵੀ ਅਸੀਂ ਉਹਦੇ 'ਚ ਇਸ ਕਰਕੇ ਜਿਹੜਾ ਸਾਨੂੰ ਜਿਹੜਾ ਕਿੰਗ ਪਿੰਨ ਹੈ, ਜਿਹੜਾ ਮਨੀ ਨੇ ਜਿਹੜਾ ਦੱਸਿਆ ਸੀ ਵੀ ਇਹ ਕੰਪਨੀ ਦੇ ਕੋਲੇ ਜਿਹੜਾ ਕੈਸ਼ ਹੈ, ਜੇ ਖਰਚ ਲਿਆ ਤਾਂ ਉਹਦੇ ਵਿੱਚੋਂ ਤੁਸੀਂ ਫੜੇ ਜਾਓਗੇ। ਉਹਦੇ ਵਿੱਚੋਂ ਹੋਰ ਜਿਹੜੀ ਇੰਪੋਰਟੈਂਟ ਇਹਦੇ 'ਚ ਗੱਲ ਹੈਗੀ ਹੈ, ਆ ਚੋਰੀ ਕਰਨ ਵਾਲੇ ਜਿਹੜੇ ਪੈਸੇ ਸੀ ਉਹ ਹੈਗਾ ਨੀਰਜ, ਫਿਰ ਉਹਦਾ ਸਾਥੀ ਹੈਗਾ, ਉਹਨੇ ਆਪਦੇ ਦੋਸਤ ਨਾਲ ਗੱਲ ਕੀਤੀ ਚੋਰੀ ਕਰਨਾ, ਚੋਰੀ ਕਰਨ ਦਾ ਤਰੀਕਾ ਉਹ ਕੱਢ ਕੇ ਥੱਲੇ ਇੱਕ ਛੋਟੀ ਜਿਹੀ ਪੱਲੀ ਵਿਛਾ ਲਈ, ਕਾਰ ਦੀ ਬਾਰੀ ਖੋਲ ਕੇ ਉਹਦੇ ਵਿੱਚੋਂ ਚੱਕ ਚੱਕ ਕੇ ਦਬ ਦਬ ਰੱਖ ਕੇ ਤੇ ਪੱਲੀ ਦੇ ਵਿੱਚ ਉਹਨੂੰ ਬੰਨ੍ਹ ਕੇ ਇੱਕ ਵਾਰੀ ਤੇ ਲਿਆਏ। ਉਹਦੇ ਨਾਲ ਸੀਗਾ ਮਨਦੀਪ ਉਰਫ ਬੱਬੂ ਕੰਮ ਕਰ ਕਰ ਰਿਹਾ ਸੀ, ਪ੍ਰਿੰਸ ਕੰਮ ਕਰ ਰਿਹਾ ਸੀ ਤੇ ਅਭੀ ਸਿੰਗਲਾ, ਅਭੀ ਸਿੰਗਲਾ ਹੀ ਹੈ ਨਾ ਜਿਹੜਾ ਪੇਸ਼ ਹੋਇਆ। ਦੇਖੋ ਇਹਦੇ ਚ ਹੋਰ ਇੰਟਰਸਟਿੰਗ ਗੱਲ ਆ, ਵਿਸ਼ਵਾਸ ਦੀ ਗੱਲ ਆ, ਜਿੱਥੇ ਲੋਕਾਂ ਦੇ ਕੰਮ ਕੀਤਾ। ਇੱਕ ਕਿਸੇ ਦਾ ਫੋਨ ਆਇਆ, ਉਹ ਕਹਿੰਦੇ ਜੀ ਬਾਕੀ ਸਾਰੇ ਹੀ ਫੜ ਲਏ, ਅਸੀਂ ਸੋਚ ਨਹੀਂ ਸਕਦੇ ਸੀ, ਅਭੀ ਸਾਡੇ ਕੋਲੇ ਆਇਆ ਤੇ ਨਾਲ ਕੈਸ਼ ਲੈ ਕੇ ਆਉਣਾ ਚਾਹੁੰਦਾ, ਤੁਹਾਡੇ ਕੋਲੇ ਪੇਸ਼ ਹੋ ਜਾਓ। ਅਭੀ ਅੱਜ ਕੈਸ਼ ਲੈ ਕੇ, ਮੈਂ ਨਾਂ ਨਹੀਂ ਲੈਣਾਗਾ ਉਹ ਸ਼ਹਿਰ ਦਾ, ਵੀ ਉੱਥੋਂ ਨਾਲ ਦੇ ਉੱਥੋਂ ਦੇ ਕਾਉਂਸਲਰ ਨੂੰ ਨਾਲ ਲੈ ਕੇ ਸਾਡੇ ਕੋਲੇ ਪੇਸ਼ ਹੋ ਗਿਆ ਜੀ, ਗਲਤੀ ਹੋ ਗਈ ਤੇ ਮੈਂ ਆਹ ਕੈਸ਼ ਵੀ ਦੇਣਾ ਹੈ ਤੇ ਮੈਨੂੰ ਮਤਲਬ ਚਾਰੇ ਪਾਸੇ ਪਤਾ ਲੱਗਿਆ ਵੀ ਕੋਈ ਬਚਿਆ ਨਹੀਂ, ਸਾਰੇ ਹੀ ਫੜ ਲੈਣੇ ਆ। ਇਹ ਜਿਹੜੇ ਚੋਰ ਡਾਕੂ, ਹੋਰ ਕੀ ਚਾਹੀਦਾ ਸਿਸਟਮ ਦੇ ਵਿੱਚ ਵੀ ਜਦੋਂ ਕੈਸ਼ ਲੈ ਕੇ ਵਾਪਸ ਥਾਣਿਆਂ ਨੂੰ ਚੱਲਣ ਲੱਗ ਜਾਣ ਵੀ ਅਸੀਂ ਜੀ ਸਾਡਾ ਕੈਸ਼ ਲੈ ਲਓ ਤੇ ਸਾਡੇ ਤੇ ਉਹ ਰੱਖੋ। ਇਹਦਾ ਮਤਲਬ ਕਿ ਜਿਹੜੀ ਟੀਮ ਨੇ, ਐਂਡ ਤੁਸੀਂ ਉਸ ਗੱਲ ਦੇ ਗਵਾਹ ਹੋ, ਮੇਰੇ ਦੱਸਣ ਮੁਤਾਬਕ ਕੁਛ ਨਹੀਂ ਇਹਦੇ ਵਿੱਚ, ਤੁਹਾਨੂੰ ਜਿਹੜੀ ਇਹ ਸਟੋਰੀ ਦੱਸ ਕੇ we will not gain anything. ਅਸੀਂ ਆਪਦਾ ਪ੍ਰੋਫੈਸ਼ਨਲ ਕੰਮ ਕੀਤਾ। ਅਸੀਂ ਤੁਹਾਨੂੰ ਫਸਟ ਡੇ ਜਦੋਂ ਗੇਟ ਤੇ ਕਿਹਾ ਸੀ, ਜਦੋਂ ਪ੍ਰੈਸ਼ਰ ਸੀ ਤੇ ਤੁਹਾਡੇ ਕੈਮਰਿਆਂ ਦੇ ਕਾਰਨ ਵਾਰ-ਵਾਰ ਪ੍ਰੈਸ਼ਰ ਹੋਰ ਵੱਧ ਰਿਹਾ ਸੀ, ਇੱਥੋਂ ਲੈ ਕੇ ਇੱਥੋਂ ਤੱਕ ਦਾ ਬੰਦਾ ਖਿੱਚਿਆ ਜਾ ਸਕਦਾ, ਤੁਸੀਂ ਇੱਥੋਂ ਤੱਕ ਖਿੱਚਿਆ ਖਿੱਚੇ ਹੋਏ ਸੀ ਅਸੀਂ ਤੇ ਪੁੱਛਦੇ ਸੀ ਵੀ ਕੀ ਹੋਊਗਾ। ਮੈਂ ਤੁਹਾਨੂੰ ਫਸਟ ਡੇ ਕਿਹਾ ਸੀ ਮਿਹਨਤ ਕਰਾਂਗੇ, ਜੀ ਜਾਨ ਲਾ ਦਾਂਗੇ, ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਕੇਸ ਟਰੇਸ ਹੋਵੇ, ਤੇ ਉਹ ਗੱਲ ਪੁੱਗ ਗਈ। ਰੱਬ ਨੇ ਸਾਡੇ ਤੇ ਉਹਦੇ ਤੇ ਕੀਤੀ। ਮੇਰੀ ਟੀਮ ਨੇ ਇਹਦੇ ਚ ਹੋਰ ਇੰਟਰਸਟਿੰਗ ਗੱਲ ਦੱਸਦਾ, ਦੋ ਜਾਣੇ ਅਸੀਂ ਇਹਦੇ ਵਿੱਚੋਂ ਰਾਤ, ਹੁਣ ਸਵੇਰੇ ਛੇ ਵਜੇ ਤੁਸੀਂ ਦੇਖਿਆ ਹੀ ਆ, ਅਸੀਂ ਪਰੇਡ ਤੇ ਆਏ ਹੋਏ ਸੀ ਸਾਢੇ ਛੇ ਵਜੇ ਗਰਾਊਂਡ ਦੇ ਵਿੱਚ, ਚਾਰ ਵਜੇ ਸਾਡੇ ਟੀਮ ਦੇ ਇੱਕ ਅਫਸਰ ਨੇ, ਇਹਨਾਂ ਦੇ ਵਿੱਚੋਂ ਇੱਕ ਬਰਨਾਲੇ ਦਾ ਲੜਕਾ ਸੀ, ਉਹ ਆਪਦੀ ਭੂਆ ਦੇ ਕੋਲੇ ਇੱਥੇ ਆਇਆ ਹੋਇਆ ਸੀ। ਉਹਨਾਂ ਨੂੰ ਪਤਾ ਲੱਗਿਆ, ਉੱਥੋਂ ਅਸੀਂ ਜਦੋਂ ਉਹਨਾਂ ਨੂੰ ਫੜਿਆ, ਪੁੱਛਣ ਲੱਗੇ, ਉਹਨਾਂ ਨੇ ਫੋਨ ਕਰਤਾ, ਆਪਦੇ ਭੂਆ ਦੇ ਮੁੰਡੇ ਨੂੰ ਲੈ ਕੇ ਤੇ ਹੋਟਲ ਦੇ ਵਿੱਚ ਚਲਿਆ ਗਿਆ। ਉੱਥੋਂ ਸੀਸੀਟੀਵੀ ਦੇਖਦੇ ਦੇਖਦੇ, ਸਾਡੇ ਕੋਲੇ ਕੁਛ ਨਹੀਂ ਸੀ, ਮੋਬਾਈਲ ਤਾਂ ਇਹ ਪਹਿਲਾਂ ਹੀ ਟ੍ਰੇਨਡ ਆ, ਵਰਤਣਾ ਨਹੀਂ। ਸੀਸੀਟੀਵੀ ਦੇਖਦੇ ਦੇਖਦੇ ਰਾਤ ਗੱਲ ਆ, ਮੇਰੀ ਲਾਸਟ ਗੱਲ ਹੋਈ ਸੀ ਬਾਰਾਂ ਵਜੇ, ਵੀ ਜਦੋਂ ਗੱਲ ਹੋਈ ਇਹਦੇ ਵਿੱਚ ਵੀ ਆਪਣੀ ਉਹ ਉਹਨਾਂ ਨੂੰ ਪੁੱਛ ਲਿਆ ਤੇ ਪੌਣੇ ਚਾਰ ਵਜੇ ਫੋਨ ਆ ਗਿਆ ਜੀ। ਸੀਸੀਟੀਵੀ ਟਰੇਸ ਕਰਦੇ ਕਰਦੇ ਅਸੀਂ ਲੁਧਿਆਣੇ ਦਾ ਕਿਹੜਾ ਹੋਟਲ, ਰੇਲਵੇ ਸਟੇਸ਼ਨ ਕੋਲੇ, ਆਈ ਫੋਰਗੇਟ, ਲੈਮੋਨ ਹੋਟਲ ਹੈ ਜਿਹੜਾ, ਉਹਦੇ ਵਿੱਚ ਇਹਨਾਂ ਨੇ ਕਮਰਾ ਬੁੱਕ ਕਰਾ ਕੇ ਤੇ ਉਹਦੇ ਵਿੱਚੋਂ ਦੋ ਜਾਣੇ ਆ ਜਿਹੜੇ ਉਸ ਹੋਟਲ ਦੇ ਵਿੱਚੋਂ ਫੜ ਲਏ। ਇਹ ਸਭ ਤੋਂ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਜਿਹਨੂੰ ਕਹਿ ਸਕਦੇ ਹੋ। ਉਹਦੇ ਵਿੱਚੋਂ ਉਹ ਦੋ ਜਣੇ ਸੀ, ਬੱਬੂ ਤੇ ਪ੍ਰਿੰਸ ਹੈ ਜਿਹੜੇ, ਪ੍ਰਿੰਸ ਸਾਹਿਬ ਦੀ ਉਹਨਾਂ ਬੱਬੂ ਦੀ ਭੂਆ ਸੀ, ਮਾਸੀ, ਸੌਰੀ, ਭੂਆ ਉਹਦੀ ਗੁੱਸਾ ਹੀ ਨਾ ਮੰਨ ਜੇ, ਬੱਬੂ ਦੀ ਮਾਸੀ ਸੀ। ਹਾਂ, ਉਹਨੂੰ ਬੱਬੂ ਦੀ ਮਾਸੀ ਸੀ, ਮਾਸੀ ਕੋਲੇ ਆਇਆ ਸੀ, ਨਾਲ ਮਾਸੀ ਦਾ ਮੁੰਡਾ ਸੀ, ਉਹਦਾ ਨਾਂ ਹੈਗਾ, ਮਾਸੀ ਦੇ ਮੁੰਡੇ ਦਾ ਨਾਂ ਪ੍ਰਿੰਸ ਹੈ ਜਿਹੜਾ, ਇਹ ਮਨਦੀਪ ਕੁਮਾਰ ਔਰ ਬੱਬੂ ਤੇ ਉਹਦੀ ਮਾਸੀ ਦਾ ਮੁੰਡਾ ਪ੍ਰਿੰਸ। ਇਹਨਾਂ ਨੂੰ ਉੱਥੋਂ ਮੈਸੇਜ ਮਿਲ ਗਿਆ ਵੀ ਘਰੇ ਰੇਡ ਹੋ ਗਿਆ, ਪੁਲਿਸ ਇੱਥੋਂ ਤੱਕ ਪਹੁੰਚ ਗਈ। ਇਹ ਚੋਰ ਗਰੁੱਪ ਸੀ, ਇਹ ਡਾਕੂਆਂ ਨੂੰ ਦੇ ਮਾਲ ਦੇ ਵਿੱਚ ਚੋਰੀ ਕਰਨ ਵਾਲਾ ਗਰੁੱਪ ਸੀ। ਤੇ ਮੈਨੂੰ ਕੋਈ ਕਹਿ ਰਿਹਾ ਸੀ ਵੀ ਇਹ ਪਰਫੈਕਟ ਕੇਸ ਹੋ ਗਿਆ ਵੀ ਕੋਈ ਫਿਲਮ ਬਣਾਉਣ ਦਾ। ਮੈਂ ਕਿਹਾ ਜੀ ਇਹ ਫਿਲਮ ਦੇ ਡਾਇਰੈਕਟਰ ਕੰਮ ਕਰਨ, ਅਸੀਂ ਇਹ ਤਫਤੀਸ਼ ਕਰਦੇ ਹਾਂ, ਅਸੀਂ ਪ੍ਰੋਫੈਸ਼ਨਲ ਪੁਲਿਸ ਅਫਸਰ ਹਾਂ, ਅਸੀਂ ਆਪਦੀ ਇਨਵੈਸਟੀਗੇਸ਼ਨ ਕਰ ਲਈ, ਤੁਸੀਂ ਫਿਲਮ ਬਣਾਵੋ ਜੋ ਮਰਜ਼ੀ ਕਰੋ, ਪਰ ਸਾਡਾ ਮਕਸਦ ਇਹ ਹੈ ਵੀ ਇਹਨਾਂ ਨੂੰ ਕੈਦ ਵੀ ਕਰਾਈਏ। ਮਤਲਬ ਇਹ ਇਹਦੇ ਵਿੱਚ ਹਜੇ ਉਹਨੂੰ ਜਿਹੜੀ ਇੰਪੋਰਟੈਂਟ ਗੱਲ ਇਹ ਹੈ, ਹੁਣ ਤੱਕ ਸਾਡੇ ਕੋਲੇ ਸੱਤ ਕਰੋੜ ਦੇ ਕਰੀਬ ਆ ਅਸੀਂ ਜਿਹੜਾ ਕੈਸ਼ ਰਿਕਵਰ ਕਰ ਲਿਆ, ਉਹਦੇ ਵਿੱਚੋਂ ਹੋਰ ਪੁੱਛਗਿੱਛ ਕਰਾਂਗੇ। ਹੁਣ ਦੋਸ਼ੀਆਂ ਦੇ ਵਿੱਚੋਂ ਚਾਰੇ ਮੇਨ, ਦਸੇ ਦੇ ਦਸੇ ਮੇਨ ਦੋਸ਼ੀ ਜਿਹੜੇ ਇਨਸੀਡੈਂਟ ਦੇ ਵਿੱਚ, ਇਹ ਵੀ ਤੁਸੀਂ ਇਨਵੈਸਟੀਗੇਸ਼ਨ ਦੇ ਵਿੱਚ ਕੱਢ ਲਿਓ ਜੇ, ਥਰੂ ਆਊਟ ਵਰਲਡ ਡਕੈਤੀ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੰਨੇ ਦਿਨਾਂ ਦੇ ਵਿੱਚ ਦਸੇ ਦੇ ਦਸੇ ਅਕਿਊਜ਼ਡ ਕਿਸੇ ਪੁਲਿਸ ਵੱਲੋਂ ਫੜੇ ਗਏ ਹੋਣ ਤੇ ਅਸੀਂ ਉਸ ਪੁਲਿਸ ਨੂੰ ਸਾਥੋਂ ਜ਼ਿਆਦਾ ਪ੍ਰੋਫੈਸ਼ਨਲ ਕੰਪੀਟੈਂਟ ਗਿਣਾਂਗੇ। ਅਸੀਂ ਆਪਦੇ ਆਪ ਨੂੰ ਕੰਪੀਟੈਂਟ ਇੰਨਾ ਨਹੀਂ ਗਿਣਦੇ, ਪਰ ਅਸੀਂ ਆਪਦੀ ਮਿਹਨਤ ਕੀਤੀ ਹੈ। ਪਰ ਕਿਸੇ ਨੇ ਇੰਨੇ ਦਿਨਾਂ ਦੇ ਵਿੱਚ ਆਲ ਦਸ ਅਕਿਊਜ਼ਡ ਆ ਜਿਹੜੇ ਉਹ ਫੜੇ ਗਏ ਹੋਣ ਤੇ ਅਕਿਊਜ਼ਡ ਦੇ ਡਾਕੂਆਂ ਦੇ ਘਰ ਚੋਰੀ ਹੋਈ ਹੋਵੇ ਤੇ ਗਾਂਹ ਚੋਰ ਵੀ ਫੜੇ ਹੋਣ, ਇਹ ਇਹ ਸਾਡੀ ਟੀਮ ਦੀ ਜਿਹੜੀ ਹੈ ਮਿਹਨਤ ਹੈ। ਐਂਡ ਆਲ ਕ੍ਰੈਡਿਟ ਟੂ, ਮੇਰਾ ਬੜਾ ਛੋਟਾ ਰੋਲ ਹੈ ਉਹਦੇ, ਸਭ ਤੋਂ ਵੱਡਾ ਰੋਲ ਮੇਰੀ ਟੀਮ ਦਾ। ਅੱਜ ਇਹਨਾਂ ਨੂੰ ਸਵੇਰੇ ਤੁਸੀਂ ਦੇਖਿਆ ਹੋਣਾ ਪਰੇਡ ਦੇ ਵਿੱਚ ਇਹਨਾਂ ਨੂੰ ਮਾਲੋ ਮਾਲ ਕਰਤਾ। ਡੀਜੀਪੀ ਪੰਜਾਬ ਦਾ ਦਿਲ ਬਹੁਤ ਹੀ ਵੱਡਾ, ਜਿਹੜਾ ਚੰਗਾ ਕੰਮ ਹੋਇਆ ਅਸੀਂ ਪ੍ਰੋਜੈਕਟ ਕਰਤਾ, ਡੀਜੀਪੀ ਪੰਜਾਬ ਨੇ ਸਾਨੂੰ ਨਾ ਹੀ ਨਹੀਂ ਕੀਤੀ, ਉਹਨਾਂ ਨੇ ਨਾਲ ਦੀ ਨਾਲ ਉਹਦੇ ਵਿੱਚੋਂ ਸਾਨੂੰ ਓਨਾ ਹੀ ਕੈਸ਼ ਰਿਵਾਰਡ, ਉਹਨਾਂ ਨੇ ਸਾਨੂੰ ਕੈਸ਼ ਰਿਵਾਰਡ ਦੇਤਾ। ਕੇਸਿਸ ਇਹੋ ਜਿਹੇ ਟਰੇਸ ਹੋਏ ਆ, ਨੋਟ ਇਹੋ ਜਿਹੇ ਕੇਸ ਟਰੇਸ ਹੋਏ ਆ, ਕੇਸਿਸ ਪ੍ਰੀਵੀਅਸ ਸਾਡੇ ਇੰਨੇ ਟਰੇਸ ਹੋਏ ਆ ਜਿਹੜੇ ਕਿ ਸੈਂਸੇਸ਼ਨਲ ਸੀ, ਸਮਾਜ ਦੇ ਵਿੱਚ ਡਰ ਪੈਂਦਾ ਸੀ। ਜੇ ਕੋਈ ਕਹੇ ਜੀ ਕ੍ਰਾਈਮ ਬੰਦ ਹੋ ਜਾਊਗਾ, ਜਦੋਂ ਫੋਰਬਿਡਨ ਫਰੂਟ ਖਾ ਲਿਆ ਸੀ, ਉਸ ਦਿਨ ਤੋਂ ਐਡਮ ਤੇ ਈਵ ਨੇ ਕ੍ਰਾਈਮ ਦੁਨੀਆ ਦੇ ਵਿੱਚ ਉਦੋਂ ਦਾ ਚੱਲਦਾ ਆ ਰਿਹਾ। ਕ੍ਰਾਈਮ ਹੁੰਦਾ ਰਿਹਾ, ਹੁੰਦਾ ਰਹੂਗਾ, ਪਰ ਨਾਲ ਨਾਲ ਹੈ ਜਿਹੜੀ ਉਸ ਏਰੀਏ ਦੀ ਪੁਲਿਸ ਦੀ ਨੀਅਤ ਕੀ ਹੈ, ਉਸ ਏਰੀਏ ਦੇ ਵਿੱਚ ਲੱਗੇ ਹੋਏ ਅਫਸਰ ਕਿੰਨੀ ਮਿਹਨਤ ਕਰਦੇ ਆ। ਅੱਜ ਤੱਕ ਅਸੀਂ ਆਪਦੇ ਆਪ ਨੂੰ ਜਿਹੜਾ ਹਰ ਕੇਸ ਦੇ ਵਿੱਚ ਮਿਹਨਤ ਕਰਨ ਨੂੰ ਅਸੀਂ ਆਪਦਾ ਪ੍ਰੂਵ ਕੀਤਾ ਤੇ ਸਾਡੀ ਟੀਮ, ਸਾਡੇ ਅਫਸਰ, ਇਹ ਜਿਹੜੇ ਅਫਸਰ ਮੇਰੇ ਨਾਲ ਬੈਠੇ ਆ, ਇਹਨਾਂ ਨੇ ਨਹੀਂ ਕੰਮ ਕੀਤਾ। ਤੁਸੀਂ ਇਹ ਸੋਚੋ ਵੀ ਇਹੀ ਕੰਮ ਕਰਨ ਵਾਲੇ ਨਹੀਂ, ਇਹਦੇ ਪਿੱਛੇ ਜਿਹੜੇ ਇੱਕ ਪਾਰਟੀ ਇੱਕ ਦੋਸ਼ੀ ਨੂੰ ਲੈ ਕੇ ਚੱਲੀ ਵੀ ਹੈ, ਉਹ S S H O P A U ਉਹ ਚੱਲਿਆ ਹੋਇਆ, ਉਹ ਰਾਏਕੋਟ ਕੋਲੇ ਪਹੁੰਚ ਗਿਆ ਸੀ। ਉਹ ਕਿਹੜਾ ਦੋਸ਼ੀ ਹੈ? ਨੰਨੀ ਹੈ ਜਿਹੜਾ, ਹਾਂ, ਉਹਦੇ ਵਿੱਚ ਹੈ ਜਿਹੜਾ, ਉਹਨੂੰ ਵੀ ਲੈ ਕੇ ਚੱਲਿਆ ਹੋਇਆ। ਉਹ ਅਜੇ ਲੇਟ ਹੋ ਜਾਣਾ ਸੀ ਤੇ ਉਹਨੂੰ ਉਹਦੇ ਵਿੱਚ ਇਹ ਸਾਡੀ ਟੀਮ ਦੇ ਵਿੱਚ ਰਾਤ ਉਹਦੀ ਟੀਮ ਦੇ ਵਿੱਚੋਂ ਐਸਐਚਓ ਪੀਏਯੂ, ਐਸਐਚਓ ਸਰਾਭਾ ਨਗਰ ਜਦੋਂ ਪੌਣੇ ਚਾਰ ਵਜੇ ਮੈਨੂੰ ਫੋਨ ਕਰਕੇ, ਰਾਤ ਦੇ ਸਵਾ ਬਾਰਾਂ ਮੇਰੀ ਗੱਲ ਹੋਈ ਹੈ ਲਾਸਟ ਦੋ ਤਿੰਨ ਘੰਟੇ ਸੌਣ ਦੇ, ਤੇ ਉਸ ਤੋਂ ਬਾਅਦ ਫਿਰ ਸਵੇਰੇ ਚਾਰ ਵਜੇ ਤੋਂ ਜਦੋਂ ਇਹਨੂੰ ਅਸੀਂ ਮੋਨੀਟਰ ਕਰ ਰਹੇ ਸੀ, ਜਦੋਂ ਇਹਨਾਂ ਨੇ ਜਾ ਕੇ ਫੜ ਲਿਆ। ਪਹੁੰਚ ਗਏ ਆ, ਲਿਆਓ, ਕਿੱਥੇ ਆ? ਲਓ ਦੇਖੋ ਜੀ, ਇਹ ਬਹੁਤ ਸਾਰੀਆਂ ਗੱਲਾਂ ਨਾ, ਤੁਸੀਂ ਇੰਨੇ ਲੱਕੀ ਹੋ, ਮੈਨੂੰ ਸਮਝ ਨਹੀਂ ਆਉਂਦੀ। ਇੱਥੇ ਬੈਠੇ ਹੀ ਆਪਾਂ ਗੱਲ ਹੋਈ ਸੀ, ਇੱਕ ਦੋਸ਼ੀ ਆ ਗਿਆ ਤੇ ਉਹ ਉਹਨੂੰ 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 ਜਿਹੜਾ ਇਹਨੂੰ ਉਹ ਲਿਆਓ, ਇਹ ਤੁਹਾਨੂੰ ਉਹਦੀ ਬਣਾ ਕੇ ਦੱਸ ਦਾਂਗੇ, ਇੱਕ ਕਰੋੜ ਤੋਂ ਪਲੱਸ ਹੈ। ਲਿਫਾਫੇ ਭਰੀ ਆਉਣੇ ਆ ਅਸੀਂ ਤਾਂ, ਜਿੰਨਾ ਜ਼ੋਰ ਲੱਗਦਾ ਜੀ ਉਹਨੂੰ, ਤੇ ਸਭ ਤੋਂ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ। ਆਓ ਜੀ, ਆਓ ਰਜਿੰਦਰ ਆਓ। ਇਹ ਇਹ ਜਿਹੜਾ
ਇਹ ਚੋਰਾਂ ਵਾਲਾ ਮੋਰ ਹੈ ਇਹ?
ਹਾਂਜੀ,
ਇਹ ਜਿਨ੍ਹਾਂ ਨੇ
ਨਹੀਂ, ਇਹ ਦੇਖੋ, ਇਹ ਤਿੰਨ ਤਿੰਨ ਮੋਡਿਊਲ ਹੋ ਗਏ ਇਸ ਚੋਰੀ ਦੇ ਵਿੱਚ, ਇੱਕ ਕਾਰ ਵਾਲਾ, ਇੱਕ ਮੋਟਰਸਾਈਕਲ ਵਾਲਾ ਤੇ ਤੀਜਾ ਉਹਨਾਂ ਨੂੰ ਚੂਨਾ ਲਾਉਣ ਵਾਲਾ। ਇਹ ਉਹਦੇ ਚੋਂ। And thank you so much. ਅੱਛਾ, ਵੈਸੇ ਤਾਂ ਮੈਂ ਤੁਹਾਡੇ ਕੋਈ ਕੁਐਸਚਨ ਦਾ, ਕਿਉਂਕਿ ਟਰਾਂਸਪੇਰੈਂਟ ਕੰਮ ਕਰਦੇ ਆ, ਕੋਈ ਰਹਿੰਦਾ ਨਹੀਂ ਸਵਾਲ, ਫੇਰ ਵੀ ਐਵੇਂ ਹੀ ਨਾ ਪਲੀਜ਼ ਉਹ ਫਰੂਟੀਆਂ ਦੇ ਲੰਗਰ ਨਾ ਲਾਓ ਪਲੀਜ਼।
ਜਿਹੜਾ ਸਭ ਤੋਂ ਸਭ ਤੋਂ ਮੇਨ ਜਿਹੜਾ ਸੀਗਾ ਪੰਜੇ ਡੀਵੀਆਰ ਦਾ ਤੁਸੀਂ ਖੁਲਾਸਾ ਨਹੀਂ ਕੀਤਾ, ਉਹ ਕਿੱਦਾਂ ਹੋਇਆ?
ਉਹ ਉਹ ਉਹਦੇ ਵਿੱਚ ਜਿਹੜੀ ਹਜੇ ਤੱਕ ਦੋਸ਼ੀ ਦਾ ਨਾਂ ਹਜੇ ਤੁਹਾਨੂੰ ਕਲੀਅਰ ਨਹੀਂ ਕਰਨਾ। ਨਾਲੇ ਦੇ ਵਿੱਚੋਂ ਪੰਜੇ ਡੀਵੀਆਰ ਸਿੱਟਤੀਆਂ ਇਹਨਾਂ ਨੇ। ਅਸੀਂ ਉਹਦੇ ਵਿੱਚ ਉਹਦੇ ਐਫਰਟ ਕਰਾਂਗੇ ਕਿਵੇਂ ਨਾਲੇ ਦੇ ਵਿੱਚੋਂ ਜਿਹੜੀਆਂ ਡੀਵੀਆਰ ਕੱਢਦੇ ਆ। ਉਹ ਹਜੇ ਮੁੱਢਲੀ ਪੁੱਛਗਿੱਛ ਤੇ ਦੱਸਿਆ, ਜਾਂ ਲੁਕਾਉਂਦਾ ਹੋਵੇ ਵੱਖਰੀ ਗੱਲ ਆ, ਪਰ ਉਹ ਅਸੀਂ ਜੇ ਵਾਕਈ ਇਹਨਾਂ ਦਾ ਸਮਝ ਨਹੀਂ ਆਉਂਦਾ ਯਾਰ, ਅਜੀਬ ਟਾਈਪ ਦੇ ਚੋਰ ਆ, ਪੈਸੇ ਵੀ ਨਾਲੇ 'ਚ ਸਿੱਟੀ ਜਾਂਦੇ ਆ, ਡੀਵੀਆਰ ਵੀ ਨਾਲੇ 'ਚ ਸਿੱਟੀ ਜਾਂਦੇ ਆ। ਪਤਾ ਨਹੀਂ ਇਹਨਾਂ ਨੇ ਕਿੱਥੋਂ ਕਿੱਥੋਂ ਸਾਨੂੰ ਵਾੜਨਾ ਇਹਦੇ ਵਿੱਚ, ਪਰ ਅਸੀਂ ਨਹੀਂ, ਉਹ ਤੁਹਾਨੂੰ ਦੱਸ ਦਾਂਗੇ ਫਿਰ, ਕਿਉਂਕਿ ਤੁਹਾਡੀ ਵੀ ਮਦਦ ਲਵਾਂਗੇ। ਤੁਸੀਂ ਜੇ ਕੋਈ ਹੋਇਆ ਤਾਂ ਸਾਨੂੰ ਪਹਿਲਾਂ ਹੀ ਲਵਾ ਕੇ ਦਿਓ।
ਸਰ, ਮਿਲ ਗਏ ਪੰਜੇ?
ਪੰਜੇ ਡੀਵੀਆਰ ਮਿਲ ਗਏ?
ਨਹੀਂ, ਮਿਲੇ ਨਹੀਂ ਜੇ, ਮਿਲੇ ਨਹੀਂ, ਮਿਲੇ ਨਹੀਂ।
ਸਰ, ਇੱਕ ਵਾਰੀ
ਡਾਕੂ ਕਿਤਨੇ, ਚੋਰ ਕਿਤਨੇ ਸਰ? इसमें सतारह तकरीबन हो गए।
ਸੋਲਾਂ ਹੋ ਗਏ, ਇੱਕ ਹੋਰ ਆ ਗਿਆ, ਸਤਾਰਾਂ।
ਸੋਲਾਂ ਸੋਲਾਂ, ਉਹ ਵਿੱਚੋਂ ਉਹਦੇ ਵਿੱਚੋਂ ਹੀ ਇੱਕ ਦੋਸ਼ੀ ਸੀ ਨਾ ਪਹਿਲਾ ਦੋਸ਼ੀ।
ਵਿੱਚੋਂ ਹੀ
ਨਹੀਂ, ਆ ਬੋਰਡ ਤੋਂ ਦੇਖੋ ਜੀ, ਗਿਣੋ।
ਸੋਲਾਂ ਸੋਲਾਂ।
ਹਾਂ, ਇੱਕ ਇੱਕ ਇਹਦੇ ਸਣੇ ਦਾ ਜਿਹੜਾ ਤੇ ਇਹ ਇਹਦਾ ਦੋਸ਼ੀ ਇੰਨੇ ਹੋ ਗਏ, ਕਨਫਿਊਜ਼ ਹੋ ਗਏ ਅਸੀਂ ਵੀ।
ਸਰ, ਸੋਲਾਂ ਸੀ ਟੋਟਲ, ਸੋਲਾਂ।
ਸੀ ਐਮ ਐਸ ਕੰਪਨੀ ਕਿਸੇ ਹੋਰ ਕਰਮਚਾਰੀ ਦੀ ਇਨਵੋਲਵਮੈਂਟ ਨਜ਼ਰ ਆਈ ਹੈ?
ਹਾਂਜੀ,
ਸੀ ਐਮ ਐਸ ਕੰਪਨੀ ਦੇ ਕਿਸੇ ਹੋਰ EMPLOYEE ਦੀ ਕੋਈ ਇਨਵੋਲਵਮੈਂਟ ਹੈਗੀ ਇਹਦੇ 'ਚ?
ਨਹੀਂ, ਹਜੇ ਤਫਤੀਸ਼ ਸ਼ੁਰੂ ਹੋਈ ਹੈ, ਮਤਲਬ ਇਹਨੂੰ ਤਫਤੀਸ਼ ਇਹ ਸ਼ੁਰੂ ਹੋਈ ਹੈ ਜੀ। ਉਹਨੂੰ ਕਿਤੇ ਹੁਣ ਆ ਆ ਕੈਸ਼ ਜਿਹਾ ਇਕੱਠਾ ਕਰਕੇ ਦੋਸ਼ੀ ਫੜ ਕੇ ਹੁਣ ਹੋਰ ਪਾਸੇ ਨੂੰ ਮੂੰਹ ਕਰਦੇ ਆ।
ਸਰ, ਪੋਸੀਬਲ
ਉਹਦੀ ਤਫਤੀਸ਼ ਨੂੰ ਹੋਰ ਢੰਗ ਦੇ ਨਾਲ ਆਪਾਂ ਬੜੇ ਸਾਇੰਟੀਫਿਕ ਢੰਗ ਨਾਲ ਕਰਾਂਗੇ, ਫਿਰ ਉਹ ਵੀ ਬਾਕੀ ਵੀ ਗੱਲਾਂ ਕਰਾਂਗੇ।
ਪੋਸੀਬਲ ਤਾਂ ਹੈ ਨਹੀਂ ਕਿ ਬਿਨਾਂ
ਮੇਨ ਦੇਖੋ, ਉਹ ਉਹਨਾਂ ਨੇ ਕਾਰ ਦੇ ਵਿੱਚ ਪੈਸਾ ਰੱਖ ਗਏ ਸੀ ਮਨਦੀਪ ਮੋਨਾ, ਤੇ ਉਹ ਉਹਨਾਂ ਨੇ ਆ ਕੇ ਚੱਕਣਾ ਸੀ। ਉਹਦੇ ਵਿੱਚ ਮਣੀ ਨੇ ਉਹਨਾਂ ਨੂੰ ਆਪਦਾ ਇਹਨਾਂ ਨੂੰ ਲਾਰਾ ਲਾਤਾ ਵੀ ਇਹਨੂੰ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਸੀਗਾ, ਐਂ ਐਂ ਵੱਡੇ ਸੀ ਨਾ, ਵੀ ਇਹਦੇ ਵਿੱਚ ਫੜੇ ਜਾਓਗੇ, ਜੇ ਚਲਾਇਆ ਤਾਂ ਬੈਂਕ ਦੇ ਫੜੇ ਜਾਓਗੇ। ਇਹਨਾਂ ਦੀ ਕੋਸ਼ਿਸ਼ ਇਹ ਸੀ, ਵਿੱਚੋਂ ਚਲਾਇਆ ਵੀ ਹੋਣਾ ਆਪ ਤਾਂ ਉਹ ਲੈ ਹੀ ਗਏ ਸੀ ਵਿੱਚੋਂ ਲੱਖ ਰੁਪਏ ਦੇ ਕਰੀਬ। ਤਾਂ ਜਦੋਂ ਉਹ ਗਏ ਸੀ ਆਪਦੀ ਯਾਤਰਾ ਦੇ ਵਿੱਚ ਤੇ ਲੱਖ ਰੁਪਏ ਲੱਖ ਰੁਪਏ ਤੋਂ ਕੁਝ ਜ਼ਿਆਦਾ ਕਹਿੰਦੇ ਨਾਲ ਲੈ ਕੇ ਗਏ ਸੀ। ਤੇ ਉਵੇਂ ਕਰਕੇ ਮੈਜੋਰਟੀ ਬੰਦਿਆਂ ਨੇ ਦੱਸਿਆ ਵੀ ਅਸੀਂ ਇਸ ਕਰਕੇ ਨਹੀਂ ਚਲਾਇਆ ਸੀ ਵੀ ਹਜੇ ਫੜੇ ਨਾ ਜਾਈਏ।
ਸਰ, ਬੈਂਕ ਬੈਂਕ EMPLOYEE ਦਾ ਕੋਈ ਨਾ ਕੋਈ ਤਾਂ ਇਨਵੋਲਵ ਹੋਏਗਾ ਜੀ। ਐਡੀ ਵੱਡੀ ਜੇ ਲੁੱਟ ਹੋਈ ਹੈ, ਐਟਲੀਸਟ ਜਿਹੜੇ ਸੀ ਐਮ ਐਸ ਕੰਪਨੀ ਜਿਹੜੀ ਹੈਗੀ, ਉਹਦੀ ਇਨਵੋਲਵਮੈਂਟ ਕਿਤੇ ਨਾ ਕਿਤੇ ਤਾਂ ਹੋਣਗੀ ਹੋਰ EMPLOYEE ਦੀ।
ਤੁਸੀਂ ਕਿਹਨੂੰ ਚਾਹੁੰਦੇ ਹੋ, ਫੜ ਲੈਂਦੇ ਅਸੀਂ।
ਸਰ, ਕੋਈ
ਦੇਖੋ, ਲਾਸਟ ਜਦੋਂ ਖਤਮ ਕੀਤੀ ਸੀ ਵੀ ਸਭ ਫੜੇ ਜਾਣਗੇ, ਸਭ ਫੜੇ ਗਏ। ਮਤਲਬ ਇਹਦੇ ਚ ਹੁਣ ਦੇਖੋ ਇੰਟਰਸਟਿੰਗ ਗੱਲ ਕੀ ਹੈ, ਹਰ ਕੋਈ ਕਹਿੰਦਾ ਵੀ ਸਭ ਫੜੇ ਜਾਣਗੇ, ਇਹਦੇ ਚ ਹੈਗਾ ਸਭ ਫੜੇ ਗਏ। ਤੇ ਕੰਪਨੀ ਕਿਉਂਕਿ ਵੱਡੀ ਹੈ, ਬਹੁਤ ਵੱਡੇ ਸਰਮਾਏਦਾਰ ਆ, ਬਹੁਤ ਵੱਡੇ ਪੈਸੇ ਨਾਲ ਇਧਰੋਂ ਉਧਰ ਗੱਡੀਆਂ 'ਚ ਪਾ ਪਾ ਕੇ ਕਰਦੇ ਆ, ਉਹਨਾਂ ਨੂੰ ਪਿਆਰ ਨਾਲ ਉਹਨਾਂ ਨਾਲ ਵੀ ਅਸੀਂ ਬੈਠ ਕੇ ਹੁਣ ਕੁਝ ਦਿਨ ਲੱਗਣਗੇ, ਪਰ ਉਹ ਕਿਉਂਕਿ ਜ਼ਿਆਦਾ ਪੜ੍ਹੇ ਲਿਖੇ ਆ ਤੇ ਉਹਨਾਂ ਨਾਲ ਉਸੇ ਢੰਗ ਦੇ ਨਾਲ ਟੀਮ ਬਣਾਈ ਵੀ ਆ। ਅਸੀਂ ਪ੍ਰੋਪਰਲੀ ਇਨਕੁਆਇਰ ਕਰਕੇ ਫਿਰ ਉਹਦੇ ਵਿੱਚੋਂ ਹੋਰ ਜਿਹਦੇ ਹਜੇ ਜਿਹੜਾ ਖਰਚਾ ਕਾਊਂਟ ਕਰਕੇ ਉਹਨਾਂ ਨੂੰ ਬਿੱਲ ਜਿਹਾ ਵੀ ਬਣਾ ਕੇ ਦੇਣਾ ਵੀ ਇੰਨੇ ਪੈਸੇ ਲੱਗਦੇ ਆ ਇਨਵੈਸਟੀਗੇਸ਼ਨ ਤੇ। ਉਹ ਅਸੀਂ ਸਿੱਧਾ ਕਲੇਮ ਨਹੀਂ ਕਰ ਸਕਦੇ, ਨਾ ਮੇਰੀ ਪਾਵਰ ਹੈ, ਬਟ ਉਹ ਅਸੀਂ ਦੇਖਾਂਗੇ ਵੀ ਇਹ ਵੀ ਰੀਤ ਪੈ ਜੇ। ਪਰ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਲੋਕ, ਤੇ ਮੈਨੂੰ ਕਿਸੇ ਨੇ ਸ਼ੇਅਰ ਕੀਤਾ ਸੀ ਤੁਹਾਡੇ ਵਿੱਚੋਂ ਹੀ ਗੁਜਰਾਤ ਵਾਲਾ ਵੀ ਉਹ ਨਿਊਜ਼ ਚੱਲ ਰਹੀ ਹੈ ਜੇ, ਕੋਈ ਕਹਿੰਦਾ ਆਂਧਰਾ ਦੇ ਵਿੱਚ ਚੱਲ ਰਹੀ ਹੈ ਜੀ, ਹੋਰ ਚੱਲ ਰਿਹਾ। ਜਿੱਥੇ ਵੀ ਸੀ ਐਮ ਐਸ ਕੰਪਨੀ ਹੈ, ਕਹਿੰਦੇ ਸਿਸਟਮ ਨੂੰ ਇੰਪਰੂਵ ਕਰਨ ਲੱਗ ਗਏ। ਸਾਡਾ ਛੋਟਾ ਜਿਹਾ ਯੋਗਦਾਨ ਹੈ ਉਹਦੇ 'ਚ।
ਵੀ ਜਿੱਥੇ ਜਿੱਥੇ ਇਹਨਾਂ ਦੀ ਕੰਪਨੀ ਦੇ ਵਿੱਚ ਇਹ ਸਿਸਟਮ ਨੂੰ ਉੱਥੋਂ ਦੇ ਮੁਲਾਜ਼ਮਾਂ ਦੀ ਜਾਨ ਨੂੰ ਖਤਰੇ 'ਚ ਨਹੀਂ ਪਾ ਰਹੇਗੇ, ਉੱਥੋਂ ਦੇ ਕੈਸ਼ ਨੂੰ ਸਿਕਿਉਰ ਨਹੀਂ ਕਰ ਰਹੇ, ਉੱਥੇ ਕੋਈ ਵਾਰਦਾਤ ਹੋਊਗੀ ਤਾਂ ਉਹ ਸਮਾਜ ਦੇ ਵਿੱਚ ਡਰ ਨਹੀਂ ਪੈਦਾ ਹੋਊਗਾ। ਇਹ ਵੀ ਕਿਤੇ ਲਿਖੀ ਜਾਊਗੀ ਤਾਂ ਇਹ ਵੀ ਗੱਲ ਲਿਖੀ ਜਾਊਗੀ ਸਾਡੀ ਜਿਹੜੀ ਲੁਧਿਆਣਾ ਪੁਲਿਸ ਦੀ ਜਿਹੜੀ ਕੰਟਰੀਬਿਊਸ਼ਨ ਆ ਉਹਦੇ ਵਿੱਚੋਂ।
ਸਰ ਸਰ ਜਿਹੜਾ ਜਿਹੜਾ
सर, जो कंपनियां वर्किंग कर रही हैं उनके लिए कोई गाइडलाइन वगैरह जारी की गई है?
ਹਾਂਜੀ,
जो वर्किंग कर रही है ऑलरेडी कंपनी लुधियाना में, उनके लिए कोई गाइडलाइन वगैरह जारी की गई या नहीं?
ਰੋਜ਼ ਤੁਹਾਡੇ ਰਾਹੀਂ ਗਾਈਡਲਾਈਨਸ ਹੀ ਜਾਰੀ ਕਰਦੇ ਹੋ। ਉਹ ਤਾਂ ਕਹਿੰਦੇ ਆਪਾਂ, ਮੈਂ ਤੇ ਤੁਸੀਂ ਤਾਂ ਇੱਕ ਵਾਰੀ ਦੇਖਦੇ ਆ ਜਿਹੜੀ ਪ੍ਰੈਸ ਬਰੀਫਿੰਗ ਹੈ, ਉਹ ਕਹਿੰਦੇ ਜੀ ਜਿਹਨੂੰ ਇੰਗਲਿਸ਼ ਪੰਜਾਬੀ ਨਹੀਂ ਵੀ ਸਮਝ ਆਉਂਦੀ ਉਹ ਤਰਜਮਾ ਕਰਾ ਕਰਾ ਕੇ ਦੇਖੀ ਜਾਂਦਾ।
ਸਰ ਸਰ ਕੰਪਨੀ ਸਰ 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 ਇੱਕ ਮਿੰਟ ਸਰ, ਕੰਪਨੀ ਨੇ ਅੱਠ ਕਰੋੜ ਉਣੰਜਾ ਲੱਖ ਦੀ ਗੱਲ ਕੀਤੀ ਸੀ, ਕਿ ਹਜੇ ਤੱਕ ਉਸੇ ਕੰਪਨੀ ਤੇ ਉਹ ਆਪਣੇ ਉੱਤੇ ਸਟੈਂਡ ਆ ਤੁਹਾਨੂੰ ਜਿਹੜੀ ਸਟੇਟਮੈਂਟ ਦਿੱਤੀ ਉਹਨਾਂ ਨੇ?
ਗਾਈਡਲਾਈਨ ਬਹੁਤ ਪੱਕੀਆਂ ਜੀ, ਉਹਨਾਂ ਨੂੰ ਅਸੀਂ ਕਨਵੇ ਕਰਤੀਆਂ। ਨਹੀਂ, ਮੈਂ ਮੈਂ ਇੰਨਾ ਤੁਹਾਨੂੰ ਕਹਿ ਸਕਦਾ, ਕੰਪਨੀ ਨੇ ਕਿੰਨਾ ਕੀਤਾ ਅਸੀਂ ਆਪਦੀ ਤਫਤੀਸ਼ ਕਰਾਂਗੇ, ਦੋਸ਼ੀਆਂ ਤੋਂ ਪੁੱਛ-ਪੁੱਛ ਕੇ। ਇਹੋ ਜਿਹਾ ਤੁਸੀਂ ਦੱਸੋ ਵੀ ਲੱਖਾਂ ਰੁਪਇਆਂ ਦੀ ਵੀ ਚੋਰੀ ਕਦੇ ਰਿਕਵਰ ਪੂਰੀ ਆ ਜੇ ਢੇਰ ਲਾਇਆ ਹੋਇਆ, ਇੰਨਾ ਮੈਂ ਕਹਿ ਸਕਦਾ। ਹੁਣ ਦੇਖੋ, ਜਾਂ ਤਾਂ ਚੋਰਾਂ ਕੋਲ ਚੋਰਾਂ ਕੋਲੋਂ ਅਸੀਂ ਪੁੱਛ ਲਾਂਗੇ, ਸਾਡੇ ਕੋਲੇ ਹੈ ਨਹੀਂ, ਤੇ ਫਿਰ ਕੰਪਨੀ ਨੂੰ ਵੀ ਦੱਸਣਾ ਹੀ ਪਊਗਾ ਜੀ ਵੀ
ਸਰ, ਮੈਂ ਇੱਕ ਚੀਜ਼ ਪੁੱਛਣੀ ਸਿਰਫ, ਨੀਰਜ ਵਾਲਾ ਇੰਨਾ ਦੱਸ ਦੋ, ਉਹਨੂੰ ਐਗਜ਼ੈਕਟਲੀ ਕਿੱਦਾਂ ਪਤਾ ਲੱਗਿਆ ਇਹਨਾਂ ਨੇ ਇਹ ਚੀਜ਼ ਇੰਸੀਡੈਂਟ, ਇਹ ਰੋਬਰੀ ਕੀਤੀ ਤੇ ਪੈਸੇ ਵਗੈਰਾ ਕਿੱਦਾਂ ਹੋਏ, ਕਿੱਦਾਂ ਸ਼ੇਅਰ ਹੋਈ ਇਹ ਕੰਪਨੀ
ਨਹੀਂ। ਇਹ ਉਹ ਉਹ ਉਹਨੂੰ ਪਤਾ ਲੱਗ ਗਿਆ ਸੀ ਆਪਸ ਦੇ ਵਿੱਚ ਗੱਲਬਾਤ ਤੋਂ, ਇਹਨਾਂ ਨੂੰ ਕੋਈ ਉਹਦੇ ਤੋਂ ਇੰਡੀਕੇਸ਼ਨ ਹੋ ਗਿਆ ਸੀ। ਉਹਨੇ ਮੈਂ ਕਿਹਾ ਵੀ ਮੈਨੂੰ ਵੀ ਦਿਓ ਹਿੱਸਾ। ਜਦੋਂ ਹਿੱਸਾ ਮੰਗਿਆ ਉਹਨੇ ਨਾ ਕਰਤੀ। ਹਿੱਸਾ ਵੀ ਕੋਈ ਬਹੁਤ ਜ਼ਿਆਦਾ ਵੱਡਾ ਅਮਾਉਂਟ ਨਹੀਂ ਮੰਗ ਰਿਹਾ ਸੀਗਾ, ਤੇ ਉਹਦੇ ਮਨ 'ਚ ਮਣੀ ਨੇ ਪਾਇਆ ਹੋਇਆ ਸੀ ਜੇ ਖਰਚੇ ਤਾਂ ਫੜੇ ਜਾਓਗੇ। ਉਹਨੇ ਸੋਚਿਆ ਵੀ ਮੇਰੇ ਵੱਲ ਨਾ ਕੋਈ ਗੱਲ ਆ ਜੇ, ਉਹਨੇ ਨਾ ਕਰਤੀ ਮੈਂ ਦੇਣੀ ਨਹੀਂ। ਉਹਨੇ ਦੂਜੇ ਆਪਦੇ ਦੋਸਤਾਂ ਨਾਲ ਗੱਲ ਕੀਤੀ ਵੀ ਇਹਨਾਂ ਨੇ ਵੱਡਾ ਹੱਥ ਮਾਰਿਆ ਹੋਇਆ, ਕਾਰ ਉਹਦੇ ਘਰੇ ਬਾਹਰ ਖੜੀ ਹੈ ਤੇ ਨਹੀਂ ਨਹੀਂ ਉਹਦੇ ਅਰੁਣ ਦੇ ਘਰ, ਅਰੁਣ ਕੋਚ ਦੇ ਘਰ ਦੇ ਬਾਹਰ ਜਿਹੜੀ ਕਾਰ ਖੜੀ ਹੈ, ਵੀ ਉਹਦੇ ਵਿੱਚੋਂ ਆਪਾਂ ਜਾ ਕੇ ਤੇ ਉਹਦੇ ਵਿੱਚ ਪੈਸੇ, ਮੈਨੂੰ ਪਤਾ ਲੱਗ ਗਿਆ ਵੀ ਪੈਸੇ ਪਏ ਆ, ਉਹਦੇ ਵਿੱਚ ਗਏ ਆ ਉਹ।
ਨੀਰਜ ਦੇ ਘਰ ਦੇ ਬਾਹਰ?
ਪਰ ਜਦੋਂ ਅਸੀਂ ਕਾਰ ਕਵਰ ਕੀਤੀ ਆ ਉਦੋਂ ਅੰਦਰ ਖੜੀ ਵੀ ਉਹਦੇ ਉੱਤੇ ਇੱਕ ਉਹ ਪਾਇਆ ਹੋਇਆ ਸੀ, ਜਿਹੜਾ ਕਵਰ ਪਾਇਆ ਹੋਇਆ ਸੀ, ਤੇ ਉਹਦੇ ਵਿੱਚੋਂ ਅਸੀਂ ਵੀ ਹੈਰਾਨ ਸੀ ਵੀ ਉਹਦੇ ਕਵਰ ਤੇ ਇਹ ਗੱਲ ਸਮਝ ਨਹੀਂ ਆਉਂਦੀ ਸੀ ਵੀ ਸ਼ੀਸ਼ਾ ਕਿਵੇਂ ਰਾਹ 'ਚ ਟੁੱਟ ਗਿਆ ਜਾਂ ਕਿਵੇਂ ਟੁੱਟ ਗਿਆ, ਇਹ ਗੱਲ ਦੀ ਉਹ ਨਹੀਂ, ਮਿਸਟਰੀ ਨਹੀਂ ਸੋਲਵ ਹੋ ਰਹੀ ਸੀ। ਪਰ ਤੁਸੀਂ ਦੇਖੋ ਵੀ ਅਸੀਂ ਤਾਂ ਡਾਕੂਆਂ ਦਾ ਵੀ ਜਿਹੜੀ ਚੋਰੀ ਹੋਈ ਸੀ ਉਹ ਵੀ ਲੱਭਤੀ ਜੀ, ਤੇ ਹੁਣ ਕੰਪਨੀ ਦੇ ਕਿੰਨੀ ਹੋਈ ਹੈ ਉਹ ਲੱਭਣੀ ਬਾਕੀ ਹੈ। Thank you.